ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ, ਜਿਸ ਤਹਿਤ ਨਗਰ ਨਿਗਮ ਦੇ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਵਿਨੋਦ ਕੁਮਾਰ ਬਿੱਟਾ ਅਤੇ ਬਾਕੀ ਕਰਮਚਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੰਗਾਂ ਦੇ ਉੱਪਰ ਵਿਚਾਰ ਵਟਾਂਦਰੇ ਕੀਤੇ ਅਤੇ ਮੁਸ਼ਕਿਲਾਂ ਨੂੰ ਜਲਦ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਹੈਲਥ ਅਫਸਰ ਡਾਕਟਰ ਕਿਰਨ ਕੁਮਾਰ, DCF Manu Sharma, general superintendent Satpal, chairman Surinder ਟੋਨਾ ਸਮੇਤ ਕਈ ਹੋਰ ਮੁਲਾਜ਼ਮ ਮੌਜੂਦ ਸਨ।
14 ਦਿਨ ਦਾ ਨੋਟਿਸ ਦਿੱਤਾ ਦਾ ਸੀ ਤੇ ਕਮਿਸ਼ਨਰ ਸਾਹਿਬ ਨੇ ਸਾਡੀ, ਉਹਨਾਂ ਨੇ ਮੀਟਿੰਗ ਰੱਖਤੀ 1 ਵਜੇ। 1 ਵਜੇ ਮੀਟਿੰਗ ਦੇ ਵਿੱਚ ਉਹਨਾਂ ਨੇ ਪੂਰਾ ਸਾਨੂੰ ਭਰੋਸਾ ਦਿਵਾਇਆ ਵੀ ਜਿਹੜਾ ਵੀ ਇੱਕ ਤੇ ਕੰਮ ਅਸੀਂ ਕਿਹਾ ਸੀ ਵੀ ਸਾਨੂੰ ਬਾਲਮੀਕ ਪ੍ਰਗਟ ਦਿਨ ਤੇ ਸਾਡਾ ਦਿਹਾੜ ਆ, ਵੀ ਸਾਡੇ ਛੁੱਟੀਆਂ ਦੇ ਪੈਸੇ ਜਿਹੜੇ ਨਾ ਉਸ ਦਿਨ ਮਿਲਣੇ ਆ। ਉਹਨਾਂ ਨੇ ਕਿਹਾ ਵੀ ਪੈਸਿਆਂ ਦੀ ਇੱਥੇ ਕਮੀ ਆ ਤੇ ਅਸੀਂ ਹੋਣਗੇ ਤੇ ਜ਼ਰੂਰ, ਪਰ ਅਸੀਂ ਇਸ ਗੱਲ ਤੇ ਅੜੇ ਨੇ। ਅਸੀਂ ਕਿਹਾ ਇਹ ਨਹੀਂ ਗੱਲ ਹੈਗੀ, ਸਾਨੂੰ ਪੈਸੇ ਚਾਹੀਦੇ ਆ। ਉਹਨਾਂ ਨੇ ਡਨ ਕਰਤਾ ਵੀ ਉਹ ਪੈਸੇ ਤੁਹਾਨੂੰ ਹਰ ਹਾਲਤ 'ਚ ਮਿਲਣਗੇ।